ਇਹਦਾ ਮਤਲਬ ਆਪਣਾ ਮਾਈਂਡ ਤਿਆਰ ਰੱਖਣਾ ਚਾਹੀਦਾ, ਗੁਰੂ ਤੇਗ ਬਹਾਦਰ ਸਾਹਿਬ ਜੋ ਕਹਿ ਰਹੇ। ਤੀਸਰੀ ਗੱਲ, ਕਈ ਵਾਰੀ ਸਮਾਜ 'ਚ ਅਸੀਂ ਵਿਚਰਨੇ ਖਾਂ, ਸਾਡੇ ਆਪਸ 'ਚ ਖਿਆਲਾਤ ਨਹੀਂ ਮਿਲਦੇ, ਪਰ ਸਾਨੂੰ ਫਿਰ ਵੀ ਫਰਜ਼ ਅਦਾ ਕਰਨੇ ਪੈਂਦੇ ਆ। ਤੁਸੀਂ ਰਿਸ਼ਤੇਦਾਰੀਆਂ ਦੇਖੋਗੇ, ਆਪਸ ਵਿੱਚ ਖਿਆਲ ਨਹੀਂ ਮਿਲਣਗੇ, ਪਰ ਅਸੀਂ ਇੱਕ ਗੱਲ ਕਹਿੰਦੇ ਹਾਂ, ਸਾਡੇ ਆਪਸ ਵਿੱਚ ਬਿਲਕੁਲ ਖਿਆਲ ਨਹੀਂ ਮਿਲਦੇ, ਪਰ ਸਹੀ ਅਰਥਾਂ ਵਿੱਚ ਮੈਂ ਆਪਣੇ ਫਰਜ਼ ਅਦਾ ਕਰਨ ਵਾਸਤੇ ਆਇਆ। ਫਿਰ ਅਰਜ਼ ਤਿੰਨ ਗੱਲਾਂ, ਦੁੱਖ ਤੇ ਸੁੱਖ ਜ਼ਿੰਦਗੀ ਦਾ ਹਿੱਸਾ ਹੈ। ਦੂਸਰੀ ਬੇਨਤੀ ਕੀਤੀ ਕਿ ਸਾਰੀ ਥਾਂ ਤੇ ਹਰ ਬੰਦੇ ਤੁਹਾਡੇ ਹੱਕ 'ਚ ਨਹੀਂ, ਵਿਰੋਧੀ ਹਰ ਥਾਂ ਤੇ ਮਿਲਣਗੇ, ਕਿਤੇ ਵੀ ਚਲੇ ਜਾਓ। ਤੀਸਰੀ ਬੇਨਤੀ ਮੈਂ ਕੀਤੀ, ਕਈ ਵਾਰੀ ਇਹੋ ਜਿਹੇ ਘਟਨਾਕ੍ਰਮ ਪਰਿਵਾਰਾਂ ਵਿੱਚ ਵਾਪਰਦੇ ਨੇ ਕਿ ਨਾ ਚਾਹੁੰਦਿਆਂ ਹੋਇਆਂ ਵੀ ਸਾਨੂੰ ਆਪਣੇ ਫਰਜ਼ ਅਦਾ ਕਰਨੇ ਪੈਂਦੇ ਆ। ਸੁਣੋ ਬੇਨਤੀ, ਹੁਣ ਮੈਂ ਕੱਲ੍ਹ ਅਰਜ਼ ਕੀਤੀ ਸੀ ਕਿ ਦੁੱਖ ਆਵੇ ਉਸ ਨੂੰ ਦੁੱਖ ਦੇ ਰੂਪ ਵਿੱਚ ਨਾ ਸਵੀਕਾਰਨਾ, ਇਹ ਬੜੀ ਵੱਡੀ ਗੱਲ ਹੈ। ਕੱਲ੍ਹ ਇੱਕ ਪ੍ਰਮਾਣ ਦਿੱਤਾ ਸੀ ਕਿ ਜਦੋਂ ਦੁੱਖ ਹੁੰਦਾ ਹੈ ਨਾ ਜੀ, ਤੇ ਜੇ ਦੁੱਖ ਦੇ ਵਿੱਚ ਸਿਮਰਨ ਸ਼ਾਮਿਲ ਹੋ ਜਾਏ, ਸੱਚੀ ਮੁੱਚੀ ਉਹ ਦੁੱਖ ਵੀ ਦਵਾਈ ਬਣ ਜਾਂਦਾ ਹੈ। ਕੱਲ੍ਹ ਆਪਾਂ ਥੋੜ੍ਹਾ ਜਿਹਾ ਜਦੋਂ ਸਮਾਪਤੀ ਕਰ ਰਹੇ ਸੀ ਉਦੋਂ ਮੈਂ ਅਰਜ਼ ਕੀਤੀ ਸੀ ਕਿ ਗੁਰੂ ਨਾਨਕ ਸਾਹਿਬ ਕਹਿੰਦੇ ਦੁੱਖ ਇੱਕ ਮੋਹਰਾ ਹੈ, ਕਿਉਂਕਿ ਉਸ ਲੜੀ ਨੂੰ ਜੋੜਨ ਲੱਗੇ ਦੁੱਖ ਸੰਖੀਏ ਦੀ ਤਰ੍ਹਾਂ ਹੈ ਜਾਂਦੀ ਏ। ਗੁਰਮੁਖੋ ਸਿੱਧਾ ਦੁੱਖ ਜੇ ਗੁਰੂ ਚੇਤੇ ਨਹੀਂ ਤੇ ਜ਼ਰੂਰ ਮਾਰੇਗਾ, ਜੇ ਦੁੱਖ ਵਿੱਚ ਗੁਰੂ ਦੇ ਨਾਮ ਦਾ ਮਸਾਲਾ ਪੈ ਜਾਏ ਉਹ ਦੁੱਖ ਵੀ ਸੁੱਖ ਬਣ ਜਾਂਦਾ ਹੈ। ਤੁਸੀਂ ਇੱਕ ਬਚਨ ਰੋਜ਼ ਪੜ੍ਹਦੇ ਹੋ, ਇਹਦੇ ਥੋੜ੍ਹੇ ਜਿਹੇ ਅਰਥ ਕਰਾਂਗੇ ਆਪਾਂ। ਦੁੱਖ ਦਾਰੂ ਗੁਰੂ ਆਸਾ ਕੀ ਵਾਰ ਦਾ ਬਚਨ ਬਾਰ੍ਹਵੀਂ ਪੌੜੀ ਮੇਰਾ ਖਿਆਲ ਹੈ।
ਸੁਖ ਰੋਗ ਭਇਆ।
ਦੁੱਖ ਦਾਰੂ, ਇਹਦਾ ਅਰਥ ਹੋ ਗਿਆ ਦੁੱਖ ਹੈ ਦਵਾਈ, ਅੱਗੇ ਹੈ ਸੁੱਖ ਰੋਗ ਭਇਆ। ਸੁੱਖ ਜਿਹੜਾ ਉਹ ਰੋਗ ਬਣ ਗਿਆ, ਸੱਚੀ ਮੁੱਚੀ ਉਹ ਦੁੱਖ ਬਣ ਗਿਆ। ਹੁਣ ਇਹਦਾ ਮਤਲਬ ਕਿ ਦੁੱਖ ਦਾਰੂ ਸੁੱਖ ਰੋਗ ਭਇਆ, ਅੱਗੇ ਹੈ ਜਾ ਸੁੱਖ ਤਾਮ ਨਾ ਹੋਈ। ਇਸ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ ਕਿ ਕਿਸ ਤੁਕ ਦੇ ਅਰਥ ਵਿਦਵਾਨ ਪੁਰਸ਼ਾਂ ਨੇ ਜਿੰਨੀ ਜਿੰਨੀ ਸੋਝੀ ਮਿਲੀ ਟੀਕਾਕਾਰਾਂ ਨੇ ਕੀਤੇ। ਇਹ ਤਾਂ ਅਰਥ ਸਪਸ਼ਟ ਨੇ ਕਿ ਦੁੱਖ ਜਿਹੜਾ ਹੈ ਉਹ ਦਵਾਈ ਬਣ ਜਾਂਦਾ ਹੈ, ਤੇ ਦੂਜੇ ਪਾਸੇ ਅਸੀਂ ਕਹਿੰਦੇ ਹਾਂ ਸੁੱਖ ਜਿਹੜਾ ਹੈ ਉਹ ਰੋਗ ਬਣ ਜਾਂਦਾ ਹੈ। ਦੁੱਖ ਵਿੱਚ ਜਿੰਨਾ ਬੰਦਾ ਪਰਮਾਤਮਾ ਵਾਲੇ ਪਾਸੇ ਜਾਂਦਾ, ਖਿਮਾ ਕਰਿਓ, ਅਕਸਰ ਬੰਦਾ ਸੁੱਖ ਮਿਲਦਾ ਹੈ, ਇਹਨੂੰ ਪਰਮਾਤਮਾ ਗੁਰੂ ਭੁੱਲਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਸੁੱਖ ਆਲਸ ਨੂੰ ਜਨਮ ਦਿੰਦਾ ਹੈ। ਸੁੱਖ ਵਿੱਚ ਬੰਦਾ ਹਉਮੈ ਨੂੰ ਵੀ ਜਨਮ ਦਿੰਦਾ ਹੈ ਬੰਦਾ। ਦੁੱਖ ਦਾਰੂ ਹੈ, ਸੁੱਖ ਬਿਮਾਰੀ ਹੈ। ਹੁਣ ਅੱਗੇ ਫਿਰ ਤੁਕ ਆ ਗਈ ਜਾ ਸੁੱਖ ਫਿਰ ਸੁਣਿਓ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਇਹਦਾ ਅਰਥ ਕੀ ਹੋਇਆ? ਇਹਦਾ ਅਰਥ ਜਿੰਨੀ ਕੁ ਸਮਝ ਪਈ, ਮੈਂ ਦਾਅਵਾ ਨਹੀਂ ਕਰਦਾ, ਦੁੱਖ ਦਵਾਈ ਬਣ ਜਾਂਦਾ ਹੈ, ਕਿਉਂਕਿ ਦੁੱਖ ਲਾਗੇ ਰਾਮ ਪੁਕਾਰਾ ਹੈ। ਕਈ ਮੈਂ ਇਨਸਾਨ ਜ਼ਿੰਦਗੀ 'ਚ ਐਸੇ ਮਿਲੇ ਦੇਖਿਆ ਕਿ ਜਿਨ੍ਹਾਂ ਨੂੰ ਕੋਈ ਬਿਮਾਰੀ ਸੀ, ਕੋਈ ਬੱਚੇ ਦਾ ਸੀ, ਉਹ ਜਦੋਂ ਗੁਰੂ ਘਰ ਨਾਲ ਜੁੜੇ, ਉਹ ਕਹਿੰਦੇ ਨੇ ਉਹ ਬਿਮਾਰੀ ਸਾਡੇ ਲਈ ਦਾਤ ਬਣ ਗਈ, ਅਸੀਂ ਉਸ ਦਿਨ ਤੋਂ ਬਾਅਦ ਸਤਿਗੁਰੂ ਦੀ ਬਾਣੀ ਦਾ ਪਾਠ ਕਰਨ ਲੱਗ ਪਏ ਹਾਂ। ਇਹੀ ਤਾਂ ਬੇਨਤੀ ਹੈ ਸਤਿਗੁਰੂ, ਗੁਰੂ ਤੇਗ ਬਹਾਦਰ ਸਾਹਿਬ ਬਚਨ ਕਰਦੇ ਆ, ਦੁੱਖ ਆਵੇ ਸੁੱਖ ਆਵੇ, ਕਦੀ ਵਾਹਿਗੁਰੂ ਜੀ ਦਾ ਪੱਲਾ ਨਹੀਂ ਛੱਡਣਾ। ਮੈਂ ਇੱਕ ਹੋਰ ਅਰਜ਼, ਅੱਜ ਮੇਰੇ ਮਨ ਸੀ ਕਿ ਮੈਂ ਕੋਈ ਸਤਿਗੁਰੂ ਦੇ ਜੀਵਨ ਵਿੱਚ ਇੱਕ ਦੋ ਘਟਨਾਵਾਂ ਉਹਨਾਂ ਦੀਆਂ ਹੈ ਤਾਂ ਸਾਰੀ ਬਖਸ਼ਿਸ਼। ਸਿੱਧੀ ਗੱਲ ਜੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਹੀ ਲਈਏ, ਉਦੋਂ ਹੀ ਖਜ਼ਾਨੇ ਭਰੇ ਜਾਂਦੇ ਆ।